ਦਾ ਬਾ 1000 ਮਿਲੇਗਾ ਫਿਰ ਅਗਲੇ ਮਹੀਨੇ ਤੁਹਾਨੂੰ 2 2000 ਫਿਰ 3 3000 ਰੁਪਿਆ ਤੁਹਾਨੂੰ ਮਿਲੇਗਾ ਤੇ ਇਹ ਸਾਨੂੰ ਕੁਝ ਨਹੀਂ ਦੇ ਰਿਹਾ ਹੁਣ ਬਿਲਕੁਲ ਮੁੱਕਰ ਗਿਆ ਇਹ ਮੈਂ ਬਿਲਕੁਲ ਫੈਂਸਣਾ ਬੰਦ ਕਰਤੀਆਂ ਜਿਨ੍ਹਾਂ ਦੇ ਪੈਸੇ ਆਏ ਮੈਂ ਵਾਪਸ ਨਹੀਂ ਕਰਾਂ ਇਹ ਆਪ ਆਇਆ ਘਰ ਹੱਲੇ ਅਸੀਂ ਵੀ ਇੱਕੋ ਗਏ ਕਿਨੇ ਗਏ ਵੀ ਪਰੰਪਰਾਵਾਂ ਤੋਂ ਟਾਈਮ ਲੈ ਲਗੇ ਇੱਕ ਗੱਲ ਦੱਸੇ ਟੂੜ ਵਾਲਵਾ ਗਿਆ ਸਾਡੇ ਨਾਲ ਸਭ ਕੁਝ ਕੀਤਾ ਤੇ ਉਹਨਾਂ ਮਰ ਕੇ ਕੋਈ ਚੱਲ ਨਹੀਂ ਕੀਤੀ ਲਾਗੇ ਪੈਸਾ ਜਪੇ ਨਾ ਕੋਈ ਗੱਲ ਸੋਤ ਵੀ ਖੁਸ਼ੀਆਂ ਦੀ ਮਹਿਕ ਸੁਲਵਾੜੀ ਤੇ ਆਏ ਹਾਂ ਬਹੁਤ ਸਾਰੇ ਇੱਥੇ ਬੀਬੀਆਂ ਜਣੀਆਂ ਇਕੱਠੀਆਂ ਹੋ ਕੇ ਆਈਆਂ ਨੇ ਉਹ ਤੁਹਾਡੇ ਤੇ ਇਲਜ਼ਾਮ ਲੱਗਦਾ ਇਹਨੇ ਕਿ ਤੁਸੀਂ ਲੋਕਾਂ ਦੇ ਨਾਲ ਠਗੀ ਮਾਰੀ ਹੈ। ਅੱਛਾ ਤੇ ਤੁਸੀਂ ਮੈਂ ਤਾਂ ਇਹ ਆਸਾਂ ਤੇ ਹੋਜੀ ਕੋਣਾ ਬਦਲ ਲੈਣਾ। ਅਲੀਕਾ ਦੁੱਕਾ ਕੇਸ ਪਹਿਲਾਂ ਵੀ ਆਈ ਸੀ ਮੇਰੇ ਕੋ ਪਰ ਮੈਂ ਸੋਚਿਆ ਸ਼ਾਇਦ ਲੋਕ ਕਈ ਵਾਰੀ ਚੰਗਾ ਕੰਮ ਕਰਦੇ ਨੂੰ ਵੇਖਦੇ ਐ ਸਿਖਾਉਦੇ ਨਹੀਂ ਆਂ ਤੇ ਇਸ ਕਰਕੇ ਆਏ ਹੋਣਗੇ ਪਰ ਮੈਂ ਅੱਜ ਵੇਖਿਆ ਕਿ ਅੱਜ ਦੇ ਘਟੋ ਘਟ ਤੀ ਇਹ ਲੇਡੀਆਂ ਇਕੱਠੀਆਂ ਹੋ ਕੇ ਆਈਆਂ ਜਿਹੜੀਆਂ ਸਾਰੀਆਂ ਦੀ ਸਾਰੀਆਂ ਰੋ ਰਹੀਆਂ ਸੀ। ਹੋਣ ਇਸ ਮਾਮਲੇ ਨੂੰ ਗੰਭੀਰਤਾ ਮੇਰਾ ਵਿਖਿਆ ਤੁਸੀਂ ਦੇਖ ਰਹੇ ਹੋ ਆਜ਼ਾਦ ਲੋਕ ਚੈਨਲ ਮੈਂ ਹਾਂ ਤੁਹਾਡਾ ਆਪਣਾ ਦੋ ਸੁਵਿੰਦਰ ਸੋਹਤਾ ਸਮਾਜ ਦੇ ਵਿੱਚ ਬਹੁਤ ਸਾਰੇ ਸਮਾਜ ਸੇਵਕ ਨੇ ਜਿਹੜੇ ਸਮਾਜ ਦੀ ਭਲਾਈ ਕਰਦੇ ਨੇ ਸਮਾਜ ਦੀ ਸੇਵਾ ਕਰਦੇ ਨੇ ਪਰ ਅੱਜ ਜਿਸ ਜਗ੍ਹਾ ਤੇ ਤੁਹਾਨੂੰ ਲੈ ਕੇ ਆਇਆ ਇੱਕ ਸਮਾਜ ਸੇਵਕ ਜਿਸ ਨੇ ਕੀ ਇਸ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ ਤੇ ਠੱਗੀਆਂ ਲੋਕਾਂ ਦੇ ਨਾਲ ਮਾਰ ਰਿਹਾ ਹੈ ਅਸੀਂ ਅੱਜ ਪਹੁੰਚੇ ਆਂ ਖੁਸ਼ੀਆਂ ਦੀ ਮਹਿਕ ਦੀ ਫਲਵਾਰੀ ਕਰਕੇ ਇੱਕ ਜਿਹੜਾ ਇੱਕ ਲੋਕਾਂ ਨੂੰ ਠੱਗਣ ਦੇ ਲਈ ਸਮਾਜ ਸੇਵਕ ਅਖੌਤੀ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਰਾਜਵੰਤ ਸਿੰਘ ਰਾਣਾ ਦੇ ਵੱਲੋਂ ਇੱਕ ਜਿਹੜੀ ਸੰਸਾ ਬਣਾਈ ਗਈ ਹੈ ਤੇ ਭੋਲੇ-ਪਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਉਸ ਦੇ ਵੱਲੋਂ ਲੋਕਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਮੈਨੂੰ ਮੇਰੇ ਨਾਲ ਮੈਂਬਰ ਜੋੜੋ ਤਾਂ ਮੈਂ ਤੁਹਾਨੂੰ ਪੈਨਸ਼ਨ ਦੇਵਾਂਗਾ ਆਓ ਅਸੀਂ ਗੱਲ ਕਰਦੇ ਹਾਂ ਬਹੁਤ ਸਾਰੇ ਇੱਥੇ ਜਿਹੜੇ ਪੀੜਿਤ ਪਰਿਵਾਰ ਨੇ ਪੀੜਿਤ ਲੋਕ ਨੇ ਇਸ ਜਗ੍ਹਾ ਹਾਂਜੀ ਭੈਣ ਜੀ ਕੀ ਨਾਮ ਹੈ ਮਦਈ ਤੁਹਾਡਾ ਮੈਂ ਮੈਂ ਜਸਵੀਰ ਕੌਰ ਕੀ ਮਾਮਲਾ ਹੈ ਜੀ ਫਿਰ ਅਸੀਂ ਮਤਲਬ ਆਪਾਂ ਇੱਥੇ ਆਏ ਆ ਤੇ ਸਾਨੂੰ ਕਹਿੰਦੇ ਆ ਕਿ ਪੈਨਸ਼ਨ ਲਵਾ ਲਓ ਤੇ ਅਸੀਂ ਲਵਾ ਲਈ ਆ ਤੇ ਪਹਿਲੀ ਪੈਨਸ਼ਨ ਦਿੱਤੀ ਜਦੋਂ ਸਾਨੂੰ ਵਿਸ਼ਵਾਸ ਹੋ ਗਿਆ ਤੇ ਮੈਂ ਉਸ ਤੋਂ ਬਾਅਦ ਕਾਫੀ ਬੀਬੀਆਂ ਲੈਣ ਦੇ ਆਇਆ ਮੈਂਬਰ ਲੈਂਦੇ ਆ ਤੇ ਬਾਅਦ ਵਿੱਚ ਅਸੀਂ ਆਏ ਆ ਕੱਲ ਤੇ ਆਖਿਆ ਵੀ ਸਾਨੂੰ ਮਨੇ ਪੈਨਸ਼ਨ ਦੇ ਸਾਨੂੰ ਲਾਰੇ ਲਾ ਕੇ 3 ਮਹੀਨੇ ਦਾ ਕੱਢਦੇ ਆ ਫਿਰ ਉਹਨਾਂ ਨੇ ਕਿਹਾ ਕਿ ਮਤਲਬ ਵੀ ਅਸੀਂ ਟੋਟਲ ਹੀ ਬੰਦ ਕਰ ਦਿੱਤੀ ਆ ਪੈਨਸ਼ਨ ਤੇ ਮੈਂ ਕਿਹਾ ਜੇ ਤੁਸੀਂ ਟੋਟਲ ਬੰਦ ਕਰੀਂ ਤਾਂ ਫਿਰ ਗਰੀਬਾਂ ਨੂੰ ਕਿਉਂ ਤੁਸੀਂ ਅਤਰ ਪਾਇਆ ਕਿਉਂ ਕਲ ਪਾਇਆ ਜੀ ਅਸੀਂ ਅਤਰ ਕਿਹਾ ਉਹਨਾਂ ਨੂੰ ਫਿਰ ਉਹਨਾਂ ਨੇ ਕਿਹਾ ਕਿ ਪੈਨਸ਼ਨ ਜਿਹਦਾ ਆਖਿਆ ਨਹੀਂ ਦੇਣੀ ਫਿਰ ਮੈਂ ਇਹ ਕਲ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਬਾਕੀ ਮਾਲਕ ਜਾਣੇ ਬਾਕੀ ਹੁਣ ਮਾਲਕ ਹੀ ਕਰਨ ਰਿਹਾ ਸਭ ਜੀ ਸੋ ਦੇਖ ਰਹੇ ਹੋ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਇਸ ਠੱਗ ਸਮਾਜ ਸੇਵਕ ਦੇ ਵੱਲੋਂ ਲੋਕਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਤੁਸੀਂ ਮੈਂਬਰ ਜੋੜੋ ਔਰ ਜਿੰਨੇ ਤੁਸੀਂ ਮੈਂਬਰ ਜੋੜੋਗੇ ਤੁਹਾਨੂੰ ਉਸੇ ਹਿਸਾਬ ਦੇ ਨਾਲ ਪੈਸੇ ਮਿਲਣਗੇ ਹੋਰ ਵੀ ਪੈਣਾ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੋਈਆਂ ਨੇ ਹਾਂਜੀ ਭੈਣ ਜੀ ਕੀ ਨਾਮ ਹੈ ਤੁਹਾਡਾ जनाਮੰਤੀ ਕੋਰੇ ਕਿ ਤੁਹਾਡੇ ਨਾਲ ਇਹ ਮਾਮਲਾ ਕੀ ਹੈ ਸਰ ਇਹ ਮਾਮਲਾ ਹੈ ਕਿ ਜਿੱਦਾਂ ਮਤਲਬ ਕੀ ਕਹਿੰਦੇ 500 ਰੁਪਏ ਦੇ ਕੇ ਤੇ ਮਤਲਬ ਉਹ ਮੈਂਬਰ ਗਾੜੀ ਹੋਰ ਦੇ ਕੇ ਤੁਸੀਂ ਪੈਨਸ਼ਨ ਲੈ ਸਕਦੇ ਹੋ ਐ ਮਹੀਨੇ 1000 ਰੁਪਏ ਜੀ ਪਹਿਲੇ 3 ਮਹੀਨੇ ਕਹਿੰਦੇ 3 ਮਹੀਨੇ ਤੱਕ 1000 ਰੁਪਏ ਆਊਗਾ ਜੀ ਬਾਅਦ ਉਹ ਤੋਂ ਬਾਅਦ 3000 ਰੁਪਏ ਮਹੀਨਾ ਹੀ ਕਰੇਗਾ ਤੇ ਸਰ ਇਹਨਾਂ ਨੇ ਇੱਕ ਮਹੀਨੇ ਦੇ ਵੀ ਨਹੀਂ ਪੈਸੇ ਪ੍ਰੋਪਰ ਦਿੱਤੇ ਹੋਏ ਐਂ ਹੀ ਕਟੋ ਘਟ 6 ਮੈਂਬਰਾਂ ਦੇ 6 ਸੱਤਾਂ ਮੈਂ ਭਰਾਈ ਇੱਕ ਜਾਣੀ ਹੋਰ ਸੀ ਉਹਨੇ ਵੀ 6 ਮੈਂਬਰਾਂ ਦੇ ਪੈਸੇ ਭਰਵਾਏ ਮਗਰ ਜੀ ਸ਼ੇਅਰ ਪੈਕਸਮ ਨਾਲ ਸਾਡੇ ਕੋਲ ਆਇਆ ਹੋਇਆ ਹੈ। ਸੋ ਤੁਸੀਂ ਦੇਖ ਰਹੇ ਹੋ ਜਿਹੜੇ ਪੀੜਿਤ ਲੋਕ ਨੇ ਉਹ ਕਹਿ ਰਹੇ ਨੇ ਕਿ ਅਸੀਂ ਆਪ ਤਾਂ ਠੱਗੀ ਖਾਧੀ ਖਾਧੀ ਹੈ ਨਾਲ ਦੇ ਨਾਲ ਹੋਰ ਲੋਕਾਂ ਨੂੰ ਵੀ ਇਹਨਾਂ ਨੇ ਜੋੜ ਕੇ ਉਹਨਾਂ ਦੇ ਪੈਸੇ ਜਿਹੜੇ ਐ ਡੋਬੇ ਨੇ। ਹਾਂਜੀ ਸਾਡੇ ਨਾਲ ਹੋਰ ਵੀ ਨੇ। ਹਾਂਜੀ ਭੈਣ ਜੀ ਕੀ ਨਾਮ ਹੈ? ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਜੀ ਕੋਟ ਖਾਲਸਾ ਸਰਬਜੀਤ ਨਾਮ ਹੈ ਮੇਰਾ। ਭੈਣ ਜੀ ਕੀ ਤੁਹਾਡੇ ਨਾਲ ਵੀ ਇਸੇ ਤਰੀਕੇ ਦੇ ਨਾਲ ਠੱਗੀ ਹੋਈ ਹੈ? ਹਾਂਜੀ 500 ਰੁਪਿਆ ਦਿੱਤਾ ਜੇ ਕਹਿੰਦੇ ਦੋ ਮੈਂਬਰ ਹੋਰ ਚੋੜੋ। ਜੀ ਮਤਲਬ ਦਰਨੋ ਕੇ ਰ 1000 ਰੁਪਿਆ ਮਿਲੇਗਾ ਲੇਕਿਨ ਅਜੇ ਤੱਕ ਨਹੀਂ ਦਿੱਤੇ ਤਿੰਨ ਮਹੀਨੇ ਹੋ ਗਏ ਜੇ ਤੇ ਕੀ ਤੁਸੀਂ ਜਦੋਂ ਇਹਨਾਂ ਨੂੰ ਕਾਲ ਕਰਦੇ ਹੋ ਜਾਂ ਕਿਤੇ ਇਹਨਾਂ ਨਾਲ ਸੰਪਰਕ ਕਰਦੇ ਹੋ ਤੇ ਤੁਹਾਡੀ ਗੱਲ ਸੁਣਦੇ ਨੇ ਹਾਂਜੀ ਨਹੀਂ ਜੀ ਨਹੀਂ ਸੁਣਦੇ ਪਏ ਹਾਂਜੀ ਬਟ ਫੋਨ ਨਹੀਂ ਚੁੱਕਦੇ ਜੀ ਹਾਂਜੀ ਨਹੀਂ ਚੱਕ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਜਿਹੜਾ ਹੈ ਇਹ ਉਸ ਠੱਗ ਦੇ ਵੱਲੋਂ ਜਿਹੜਾ ਇਹ ਇੱਕ ਠੱਗੀ ਮਾਰਨ ਦਾ ਇੱਕ ਜਿਹੜਾ ਤਰੀਕਾ ਬਣਾਇਆ ਗਿਆ ਸੀ ਉਸ ਜਗ੍ਹਾ ਤੇ ਅਸੀਂ ਖੜੇ ਆ ਸਾਡੇ ਨਾਲ ਹੋਰ ਵੀ ਭੈਣ ਜੀ ਨੇ ਹਾਂਜੀ ਭੈਣ ਜੀ ਕੀ ਨਾਮ ਹੈ ਤੁਹਾਡਾ ਕਿਹੜੀ ਜਗ੍ਹਾ ਤੋਂ ਆਏ ਬਲਵਿੰਦਰ ਕੌਰ ਕੋਟਖਾਰ ਸਰ ਕੀ ਮਾਮਲਾ ਹੈ ਜੀ ਇਹ ਮਾਮਲਾ ਬੇਟਾ ਸਾਡੀ ਨੰਦਰ ਉਹਨਾਂ ਨੇ ਪਹਿਲੇ ਥਾਲੂ ਭਰੇ ਉਹਨਾਂ ਨੇ 1 ਮਹੀਨੇ ਦੀ ਪੈਨਸ਼ਨ ਦੇ ਗਏ ਉਹਨਾਂ ਨੇ ਸਾਰਿਆਂ ਨੂੰ ਭੁਇਆ ਕਰ ਲਿਆ ਅੱਛਾ ਚਲੋ ਸਾਨੂੰ ਪੈਨਸ਼ਨ ਮਿਲਦੀ ਮੈਂ ਆਪਣੇ 39 ਦੇ ਆਪਣੇ 2000 ਰੁਪਏ ਰੋ ਦਿੱਤਾ ਉਹਨਾਂ ਨੇ ਜਦੋਂ ਫੋਨ ਕਰਦਾ ਫੋਨ ਨਹੀਂ ਚੁੱਕਦੇ ਜੀ ਤੇ ਬਾਕੀ ਇਹ ਵੀ ਜਦੋਂ ਅੱਜ ਦਾ ਲੋਕਾ ਬੋਲਦਾ ਕਿ ਮੈਂ ਪੈਨਸ਼ਨ ਨਹੀਂ ਦੇ ਸਕਦਾ ਅੱਛਾ ਜੀ ਹੁਣ ਮੇਰੇ ਬਾਹਰੋਂ ਪੈਸੇ ਆਉਣੇ ਬੰਦ ਹੋ ਗਏ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲੋਂ ਤੁਸੀਂ ਸਾਨੂੰ ਇਨਸਾਫ ਦੀ ਦਵਾਇਆ ਜਾਏ ਹਾਂ ਨਹੀਂ ਬਾਬਾ ਜੀ ਕੀ ਮਾਮਲਾ ਹੈ ਜੀ ਲਾਲਾ ਸਕਦੇਵ ਸਿੰਘ ਜੀ ਤੇ ਕੋਟ ਖਾਲਸਾ ਰਹਿੰਦੇ ਆ ਜੀ ਤੇ ਸਾਡੇ ਘਰ ਆਇਆ ਏ ਇਹਨੇ ਆ ਕੇ ਘਰ ਆ ਕੇ ਫਾਰਮ ਭਰੇ ਆ ਕਹਿੰਦਾ ਵੀ ਤੁਹਾਨੂੰ 2000 ਰੁਪਿਆ ਮਹੀਨੇ ਦਾ ਮਿਲੇਗਾ ਬਾਅਦ ਤੇ 2000 ਰੁਪਿਆ ਮਿਲੇਗਾ ਇਦਾਂ ਹੋਰ ਜੁੜੀ ਵਾਦੇ ਜਾਣਗੇ ਤੇ ਇਹਨਾਂ ਭਰ ਕੇ ਸਾਡੇ ਫਾਰਮ ਤੇ ਲੈ ਆ ਤੇ ਅਸੀਂ ਕੰਮ ਕਰਦੇ ਆ ਆਪਣਾ ਤੇ ਇਹ ਆਪ ਆਇਆ ਘਰ ਸਾਡੇ ਅਸੀਂ ਵੀ ਇਦਕੋ ਗਏ ਇਹਨੇ ਕਹਿ ਵੀ ਪਰੰਪਰਾਵਾਂ ਤੋਂ ਪੈਸੇ ਲੈਣਗੇ ਇੱਕ ਬਾਤ ਦਿੱਤੇ ਫੋਣ ਲਵਾ ਗਿਆ ਸਾਡੇ ਨਾਲ ਸਭ ਕੁਝ ਕੀਤਾ ਤੇ ਉਹਨੇ ਮੜ ਕੇ ਕੋਈ ਗੱਲ ਨਹੀਂ ਕੀਤੀ ਨਾ ਕੋਈ ਪੈਸੇ ਦਿੱਤੇ ਆ ਨਾ ਕੋਈ ਗੱਲ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲ ਤੁਸੀਂ ਇਹ ਤੇ ਕਾਰਵਾਈ ਹੋਣੀ ਚਾਹੀਦੀ ਆ ਜੀ ਜਿਹੜੀ ਪਬਲਿਕ ਦੇ ਪਾਏ ਗਰੀਬਾਂ ਦੇ ਗਏ ਆ ਉਹ ਵਾਪਸ ਹੋਣੇ ਚਾਹੀਦੇ ਆ ਜੀ ਬਿਲ੍ਹਾ ਵਿਚਾਰਿਆਂ ਨੇ ਕਮਾ ਕੇ ਮਾਰੇ ਮਾਰੇ ਬੰਦੇ ਨੇ ਗਰੀਬਾਂ ਨੇ ਦਿੱਤੇ ਆ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਲੋਕਾਂ ਨੇ ਲਿਆਉਂਦੀਆਂ। ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੀ। ਹਾਂਜੀ ਭਾਂਜੀ ਕੀ ਕਹਿ ਰਹੇ ਹੋ ਤੁਸੀਂ? ਬੀਬੀਆਂ ਘਰਾਂ ਦੇ ਕੰਮ ਕਰਕੇ ਲਿਆ ਕੇ ਦਿੱਤੇ ਵਿੜਾ ਪੈਸੇ ਨਾਲ। ਜੀ। 5-500 ਰੁਪਿਆ। ਕਈ ਬੀਬੀਆਂ ਆਈਆਂ ਨੇ ਕੰਮ ਕਰ ਦੇ ਦੇ ਗਈਆਂ। ਤੇ ਉਹਨਾਂ ਨੂੰ ਸਾਨੂੰ ਹਿਸਾਬ ਦਾ ਆ ਜਾਣਾ ਇਹਨਾਂ ਸਰਕਾਰੀ ਕਾਨੂੰਨ ਵਾਈ ਕੀਤੀ ਜਾ। ਤੁਸੀਂ ਦੇਖ ਰਹੇ ਹੋ ਕਿ ਜਿਹੜੀ ਜਨਤਾ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ ਉਹਨਾਂ ਦੇ ਵੱਲੋਂ ਨਿਰੰਤਰ ਅਵਾਜ਼ ਚੁੱਕੀ ਜਾ ਰਹੀ ਹੈ ਕਿ ਇਸ ਠੱਗ ਸਮਾਜ ਸੇਵਕ ਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਸਾਡੇ ਨਾਲ ਹੋਰ ਵੀ ਪੈਣਾ ਨੇ ਅਸੀਂ ਉਹਨਾਂ ਦੇ ਨਾਲ ਗੱਲ ਕਰ ਜੀ ਕੀ ਨਾਮ ਹੈ ਤੁਹਾਡਾ ਔਰ ਕੀ ਮਾਮਲਾ ਹੋਇਆ ਤੁਹਾਡੇ ਨਾਲ ਮੇਰਾ ਨਾਮ ਕੁਲਵੰਤ ਕੋਹਰੇ ਤੇ ਸਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਪੈਨਸ਼ਨ ਆ ਲਾ ਰਹੇ ਕਹਿੰਦੇ ਬੱਚਿਆਂ ਦੀਆਂ ਵੀ ਲਾ ਰਹੇ ਤੁਹਾਡੇ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਨਿਕਲਣਗੀਆਂ ਤੇ ਅਸੀਂ ਐਸੇ ਛੱਟੇ ਚ ਆ ਕੇ ਅਸੀਂ ਫਾਰਮ ਬੱਚਿਆਂ ਦੇ ਵੀ ਭਰੇ ਆਪਣੇ ਵੀ ਭਰੇ ਚਲੋ ਬੱਚਿਆਂ ਦੀਆਂ ਫੀਸਾਂ ਨਿਕਲ ਜਾਣਗੀਆਂ ਪਰ ਸਾਨੂੰ ਨੇ ਪਸ ਆਈ ਕਿ ਇਹ ਏਡਾ ਕੰਜਰ ਨਿਕਲੇਗਾ ਕਿ ਸਾਡੇ ਬੱਚਿਆਂ ਦੇ ਸਾਡੇ ਖੂਨ ਪਰ ਸੀਨੇ ਦੀ ਮਿਹਨਤ ਜਿਹੜੀ ਹੈ ਇਹ ਆਖਾ ਜਾਏਗਾ ਤੇ ਇਹਦੇ ਨਾਲ ਵੱਡੀ ਤੋਂ ਵੱਡੀ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜੇ ਗਰੀਬਾਂ ਨੇ ਵਿਚਾਰਿਆਂ ਨੇ ਖੂਨ ਪਰ ਸੀਨੇ ਦੇ ਨਾਲ ਆਪਣੇ ਪੈਸੇ ਦਿੱਤੇ ਨੇ ਉਹ ਵਾਪਸ ਹੋਣੇ ਚਾਹੀਦੇ ਨੇ ਇਹ ਗਰੀਬਾਂ ਦੀ ਆਵਾਜ਼ ਸਾਡੇ ਸਰਕਾਰ ਤੱਕ ਪਹੁੰਚ ਮੇਂ ਜਾਈਦੀ ਹੈ ਤੇ ਸਾਰੀਆਂ ਬੀਬੀਆਂ ਬਹੁਤ ਹੀ ਘਰਾਂ ਤੋਂ ਗਰੀਬ ਨੇ ਜਿਨ੍ਹਾਂ ਨੇ ਆ ਕੇ ਇੱਥੇ ਫਾਰਮ ਭਰੇ ਨੇ ਤੇ ਗਾੜੀਆਂ ਕਹਿੰਦਾ ਸੀ ਕਿ ਜੇ ਤੁਸੀਂ 5-500 ਦੋਗੇ ਤੁਹਾਨੂੰ 1000 ਮਿਲੇਗਾ ਫਿਰ ਅਗਲੇ ਮਹੀਨੇ ਤੁਹਾਨੂੰ 2-2000 ਫਿਰ 3-3000 ਰੁਪਏ ਤੁਹਾਨੂੰ ਮਿਲੇਗਾ ਤੇ ਇਹ ਸਾਨੂੰ ਕੁਛ ਨਹੀਂ ਦੇ ਰਿਹਾ ਹੁਣ ਬਿਲਕੁਲ ਮੁੱਕਰ ਗਿਆ ਕਿ ਮੈਂ ਬਿਲਕੁਲ ਫੈਂਸਣਾ ਬੰਦ ਕਰਤੀਆਂ ਜਿਨ੍ਹਾਂ ਦੇ ਪੈਸੇ ਆਏ ਮੈਂ ਵਾਪਸ ਨਹੀਂ ਕਰਨੇ ਸਾਡੀ ਸਰਕਾਰ ਘੜੀ ਇਹ ਬੇਨਤੀ ਹੈ ਕਿ ਸਾਨੂੰ ਸਾਡੇ ਪੈਸਾ ਵਾਪਸ ਦਿੱਤਾ ਜਾਵੇ ਗਰੀਬਾਂ ਨੂੰ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਾਂਗੇ ਉਹ ਸਾਡੇ ਨਾਲ ਆ ਕੇ ਖੜਨ ਬੰਦੀ ਆਵਾਜ਼ ਸੁਣਨ ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਅਖੌਤੀ ਸਮਾਜ ਸੇਵਕ ਰਾਜਵੰਤ ਰਾਣਾ ਦੇ ਵੱਲੋਂ ਇਹਨਾਂ ਭੈਣਾਂ ਨੂੰ ਇਹਨਾਂ ਬੀਬੀਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਤੁਸੀਂ ਸੋਸ਼ਲ ਮੀਡੀਆ ਤੇ ਵੀ ਆਏ ਦਿਨ ਉਹਨਾਂ ਦੀਆਂ ਰਾਜਵੰਤ ਰਾਣਾ ਦੀਆਂ ਜਿਹੜੀਆਂ ਤੁਸੀਂ ਵੀਡੀਓ ਦੇਖਦੇ ਹੋ ਔਰ ਇਸ ਜਗ੍ਹਾ ਤੇ ਦੇਖੋ ਪੋਸਟਰ ਵੀ ਲਗਾਇਆ ਹੈ ਆਪਣੇ ਆਪ ਨੂੰ ਕਿੱਡੇ ਮਹਾਨ ਇੱਕ ਜਿਹੜਾ ਸਮਾਜ ਸੇਵਕ ਸਾਬਿਤ ਕਰਨ ਦੀ ਇਸ ਠੱਗਣੇ ਕੋਸ਼ਿਸ਼ ਕੀਤੀ ਹੈ ਸੋ ਹੁਣ ਦੇਖਣਾ ਇਹ ਹੋਵੇਗਾ ਕਿ ਉਸ ਪ੍ਰਸ਼ਾਸਨ ਜਾਂ ਜਿਹੜਾ ਸਾਡਾ ਇਥੋਂ ਦੇ ਕੌਂਸਲ ਸਾਹਿਬ ਨੇ ਜਾਂ ਹੋਰ ਜਿਹੜੇ ਵੱਖ-ਵੱਖ ਸਮਾਜ ਸੇਵਕ ਇਸ ਜਗ੍ਹਾ ਤੇ ਆਉਂਦੇ ਰਹੇ ਨੇ ਉਹ ਇਸ ਥੱਗ ਸਮਾਜ ਸੇਵਕ ਦੇ ਵਿਰੁੱਧ ਕੀ ਕਾਈ ਕਾਰਵਾਈ ਕਰਦੇ ਨੇ ਸ਼ਵੀਰ ਜੀ ਤੁਹਾਡੇ ਵਾਰਡ ਦੇ ਵਿੱਚ ਇੱਕ ਰਾਜਵੰਤ ਸਿੰਘ ਰਾਣਾ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਮੈਡੀਕਲ ਸੁਵਾਰੀ ਇੱਕ ਜਿਹੜਾ ਸੰਸਥਾ ਚਲਾ ਰਿਹਾ ਹੈ ਔਰ ਬਹੁਤ ਸਾਰੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਲੋਕਾਂ ਦੇ ਨਾਲ ਠੱਗੀ ਮਾਰਿਆ ਹੈ ਤੁਹਾਡਾ ਇਹ ਸਵਾਲ ਕੀ ਹੈ ਮੈਂ ਇੱਕਦਮ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਮੈਨੂੰ ਤੇ ਅੱਜ ਹੀ ਕਾਫੀ ਲੇਡੀਆਂ ਇਕੱਠੀਆਂ ਹੋ ਕੇ ਆਈਆਂ ਵਾਂ 30 40 ਲੇਡੀਆਂ ਸੀਗੀਆਂ ਉਹ ਅੱਜ ਹੀ ਮੈਨੂੰ ਇਕੱਠੀਆਂ ਹੋ ਕੇ ਮਿਲੀਆਂ ਤੇ ਇੰਨੇ ਸਾਨੂੰ ਕਿਹਾ ਕਿ ਮੈਂ ਤੁਹਾਡੇ ਹਰ ਹਰ ਰੁਪਿਆ ਪੈਨਸ਼ਨ ਲਵਾ ਦੂੰਗਾ ਤੇ ਸਾਡੇ ਕੋਲੋਂ ਕਿਸੇ ਕੋਈ 500 ਕਿਸੇ ਕੋਈ 1000 ਰੁਪਇਆ ਲੈ ਗਿਆ ਜੀ ਤੇ ਹੁਣ ਸਾਡੀ ਉਹ ਉਹ ਮਤਲਬ ਫਾਰਮਲੀ ਚੁੱਕਦਾ ਪਿਆ ਤੇ ਮਤਲਬ ਉਹ ਸਾਨੂੰ ਪਰੇਸ਼ਾਨ ਕਰਦਾ ਪਿਆ ਵਾ ਜਿਹੜਾ ਦਿਨ ਜਾ ਕੇ ਉੱਥੇ ਮਿਲੇ ਆ ਤੇ ਕੋ ਸਾਨੂੰ ਵੱਧ ਘੱਟ ਲਫਜ ਬੋਲਦਾ ਮੈਨੂੰ ਅੱਜ ਹੀ ਲੇਡੀਜ਼ ਨੇ ਦੱਸਿਆ ਆ ਮੈਂ ਉਹ ਸਾਲੀਵਾਰ ਦੇ ਵਿੱਚ ਚਲਾ ਰਿਹਾ ਆ ਅਸੀਂ ਉਹਦੀ ਹੈਲਪ ਕੀਤੀ ਆ ਉਹਦੇ ਵਿੱਚ ਜਿਹੜੀ ਉਹਨੇ ਉੱਥੇ ਐਨਜੀਓ ਚਲਾਉਂਦਾ ਪਿਆ ਇਹ ਆ ਜਿਹਦੇ ਵਿੱਚ ਮਹਿਲਾਵਾਂ ਨੂੰ ਸਿਖਾਈ ਸਿਖਾਉਂਦਾ ਆ ਬੱਚਿਆਂ ਨੂੰ ਕੰਪਿਊਟਰ ਦੀ ਸਿਖਲਾਈ ਦਿੰਦਾ ਆ ਪਰ ਉਹਦੇ ਵਿੱਚ ਇਹ ਆ ਵੀ ਇਹ ਗੱਲ ਦੇ ਅੱਜ ਹੀ ਪਹਿਲੇ ਦਿਨ ਸਾਹਮਣੇ ਆਈ ਆ ਵੀ ਇਹ ਕੋਈ ਇਹੋ ਜਿਹਾ ਕੰਮ ਵੀ ਕਰਦਾ ਆ ਇਹ ਸਾਰੀ ਗੱਲ ਨੂੰ ਹੁਣ ਕਲੀਅਰ ਕਰਾਂਗੇ ਬਾਕਾਇਦਾ ਇਹ ਸਾਰੀ ਗੱਲ ਨੂੰ ਕਲੀਅਰ ਕਰਕੇ ਇੱਥੇ ਕਮੇਟੀ ਬਣਾਈ ਜਾਊਗੀ ਜੇ ਮਤਲਬ ਇਹ ਕਿਸੇ ਦੇ ਨਾਲ ਠਗੀਆਂ ਨਹੀਂ ਹੁੰਦੀਆਂ ਜਾਂਣਗੀਆਂ ਇਹੋ ਜਿਹਾ ਕੋਈ ਗੱਲ ਨਹੀਂ ਆ ਮਤਲਬ ਉਹਨੇ ਇਹਨੇ ਸਾਨੂੰ ਤੇ ਗੱਲ ਕਹੀ ਸੀ ਵੀ ਮੈਨੂੰ ਕੋਈ ਫਾਈਨੈਂਸ਼ੀਅਲ ਕੁਝ ਐਨਜੀਓ ਨੇ ਹੋਸਾ ਤਾਂ ਦਿੰਦਿਆਂ ਨੇ ਤੇ ਜਿਨ੍ਹਾਂ ਦੇ ਕਰਕੇ ਮੈਂ ਸਾਰਾ ਕੰਮ ਮੁਫਤ ਚਲਾਉਂਗਾ ਫ੍ਰੀ ਚਲਾਉਂਗਾ ਪਰ ਜੇ ਮਤਲਬ ਇਹ ਇਸ ਆਰ ਦੇ ਵਿੱਚ ਕੋਈ ਗਲਤ ਕੰਮ ਕਰੂਗਾ ਤੇ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਸ਼ਬੀ ਜੀ ਦੇਖਣ ਦੇ ਵਿੱਚ ਮਾਮਲਾ ਇਹ ਕਿ ਸਾਹਮਣੇ ਆਇਆ ਹੈ ਕਿ ਇਹ ਵੀ ਇੱਕ ਜੀ ਸੰਸਥਾ ਹੈ ਇਹ ਕਿਸੇ ਵੀ ਸਰਕਾਰੀ ਅਧਾਰੇ ਦੇ ਵਿੱਚ ਰਜਿਸਟਰਡ ਨਹੀਂ ਹੈ ਅਨਰਜਿਸਟਰਡ ਮੇਨ ਨੇ ਦੁਬਾਰਾ ਇਹ ਗੱਲ ਕਹੀ ਆ ਕਿ ਮੇਰੇ ਰਜਿਸਟਰ ਆ ਜਿਹੜੀ ਖੁਸ਼ਿਆਲੀ ਮਹਿਕਦੀ ਫਲਵਾੜੀ ਆ ਉਹਨੇ ਮੈਨੂੰ ਕਿਹਾ ਵੀ ਇਹ ਰਜਿਸਟਰਡ ਹੈ ਉਹ ਦੱਸ ਕੇ ਰਜਿਸਟਰ ਨਹੀਂ ਦੱਸ ਕੇ ਮੈਨੂੰ ਉਹਨੇ ਇੱਥੇ ਕੰਮ ਸ਼ੁਰੂ ਕੀਤਾ ਆ ਬਾਕੀ ਉਹ ਚੈੱਕ ਕਰਾਂਗੇ ਬਿਲਕੁਲ ਜੇ ਬਿਲਕੁਲ ਅਨਰਜਿਸਟਰਡ ਹੋ ਗਈ ਜਾਂ ਲੋਕਾਂ ਦੇ ਬਿਲਕੁਲ ਰਜਿਸਟਰਡ ਆ ਨਾ ਰਜਿਸਟਰਡ ਕੋਈ ਬੁਧੀ ਵੱਡਾ ਮੈਨੇ ਨਹੀਂ ਰੱਖਦਾ ਜੇ ਕੋਈ ਲੋਕਾਂ ਦੇ ਭਲੇ ਲਈ ਕੰਮ ਕਰਦਾ ਪਰ ਇਹ ਇਹ ਆ ਵੀ ਲੋਕਾਂ ਨਾਲ ਠੱਗੀ ਨਹੀਂ ਹੋਣ ਦਿੱਤੀ ਜਾਊਗੀ ਜੇ ਲੋਕਾਂ ਦੇ ਨਾਲ ਇਹ ਗਰੀਬ ਲੋਕਾਂ ਦੇ ਨਾਲ ਇਹ ਕਲਵਾਰ ਕਰਨਾ ਜਾਊਗਾ ਉਹ ਮੈਂ ਰੱਗੀਆਂ ਮਾਰਨੀ ਜਾਊਗੀ ਆ ਤੇ ਉਹ ਜੀ ਅਨੇਕਾਂ ਤੁਕਾਂ ਕੇਸ ਪਹਿਲਾਂ ਵੀ ਆਏ ਸੀ ਮੇਰੇ ਕੋ ਪਰ ਮੈਂ ਸੋਚਿਆ ਸ਼ਾਇਦ ਲੋਕ ਕਈ ਵਾਰੀ ਚੰਗਾ ਕੰਮ ਕਰਦੇ ਨੂੰ ਵੇਖਦਾ ਸਕਾਉਂਦੇ ਨਹੀਂ ਆ ਤੇ ਇਸ ਕਰਕੇ ਆਏ ਹੋਣਗੇ ਪਰ ਮੈਂ ਅੱਜ ਵੇਖਿਆ ਕਿ ਅੱਜ ਇਹਦੇ ਘਟੋ ਘਟ 30 ਲੇਡੀਜ਼ ਇਕੱਠੀਆਂ ਹੋ ਕੇ ਆਈਆਂ ਜਿਹੜੀਆਂ ਸਾਰੀਆਂ ਦੀ ਸਾਰੀਆਂ ਰੋਂਦੀਆਂ ਸੀ ਹੁਣ ਇਸ ਮਾਮਲੇ ਨੂੰ ਗੰਭੀਰਤਾ ਨਾਲ ਵਿਖਿਆ ਜਾਊਗਾ ਹਾਂਜੀ ਰਾਜਵੰਦ ਰਾਣਾ ਜੀ ਹਾਂਜੀ ਰਾਜਮントਰਾ ਨਾਲ ਗੱਲ ਕਰ ਰਹੇ ਹਾਂ। ਸੁਰਿੰਦਰ ਸੋਤਾ ਬੇਨਤੀ ਕਰ ਰਿਹਾ ਜੀ ਆਜ਼ਾਦ ਲੋਕ ਚੈਨਲ ਤੋਂ। ਕਿਥੋਂ ਜੀ? ਆਜ਼ਾਦ ਲੋਕ ਚੈਨਲ ਤੋਂ ਜੀ ਛੱੜੇ ਤੋਂ। ਆਜ਼ਾਦ ਲੋਕ ਚੈਨਲ ਛੱੜੇ ਤੋਂ। ਹਾਂਜੀ ਹਾਂਜੀ ਠੀਕ ਹੈ। ਜੀ ਜੀ ਤੁਹਾਡੀ ਖੁਸ਼ੀਆਂ ਦੀ ਮਹਿਕ ਦੀ ਫਲਵਾੜੀ ਤੇ ਆਏ ਹਾਂ। ਬਹੁਤ ਸਾਰੇ ਇੱਥੇ ਬੀਬੀਆਂ ਜਿਹੜੀਆਂ ਇਕੱਠੀਆਂ ਹੋ ਕੇ ਆਈਆਂ ਨੇ ਉਹ ਤੁਹਾਡੇ ਤੇ ਇਲਜ਼ਾਮ ਲੱਗਦਾ ਇਹ ਨਹੀਂ ਕਿ ਤੁਸੀਂ ਲੋਕਾਂ ਦੇ ਨਾਲ ਠੱਗੀ ਮਾਰੀ ਹੈ। ਅੱਛਾ। ਤੇ ਤੁਸੀਂ ਮਿਲ ਸਕਦੇ ਹੋ ਜਾਂ ਇੱਥੇ ਆ ਸਕਦੇ ਹੋ ਜੀ ਤੁਹਾਡਾ ਵਰਜਲ ਲੈਣਾ ਸੀ ਅਸੀਂ। ਹੇ ਬਿਲਕੁਲ ਸਰ ਜੀ ਤੁਸੀਂ ਲੈ ਸਕਦੇ ਹੋ ਵਰਜਨ ਪਰ ਮੈਂ ਆਪ ਜੀ ਨੂੰ ਕੱਲ ਮਿਲ ਸਕਦਾ ਜੀ ਅੱਜ ਇਥੇ ਮੈਂ ਧਰਨ ਕਰ ਰਿਹਾ ਨਹੀਂ ਵੇਖੋ ਮੈਂ ਫਿਰ ਤੁਹਾਡਾ ਵੈਸੇ ਤੇ ਵਰਜਨ ਮੇਰੇ ਰਿਕਾਰਡ ਕਰ ਰਿਹਾ ਹਾਂ ਮੈਨੂੰ ਇਹ ਦੱਸੋ ਕਿਉਂਕਿ ਇੱਥੇ ਬਹੁਤ ਸਾਰੇ ਕਟੋ ਘੱਟ 50 60 ਬੀਬੀਆਂ ਜਿਹੜੀਆਂ ਇੱਥੇ ਇਕੱਠੀਆਂ ਹੋ ਕੇ ਆਈਆਂ ਨੇ ਤੁਹਾਡਾ ਪਿੱਠ ਸਿਆਪਾ ਕਰਦੇ ਨੇ ਤੇ ਅੱਛਾ ਤੇ ਤੁਸੀਂ ਦੱਸੋ ਤੁਹਾਡਾ ਫਿਰ ਇਸ ਬਾਰੇ ਕੀ ਕਹਿਣਾ ਹੈ ਜਿਹੜਾ ਕਿ ਲੋਕਾਂ ਦਾ ਇਲਜ਼ਾਮ ਹੈ ਤੁਹਾਡੇ ਉੱਤੇ ਕਿ ਤੁਹਾਡੇ ਬਹੁਤ ਮੂਕਾਂ ਨੂੰ ਪੈਨਸ਼ਨ ਦੇ ਲਾਉਣ ਦੇ ਨਾਂ ਦੇ ਉੱਤੇ ਉਹਨਾਂ ਦੇ ਨਾਲ ਠੱਗੀ ਮਾਰੀ ਗਈ ਹੈ ਔਰ ਹੁਣ ਜਦੋਂ ਉਹ ਲੋਕ ਤੋਂ ਰਿਪਰਿੰਸ਼ਨ ਮੰਗ ਰਹੇ ਨੇ ਤੇ ਤੁਹਾਡੇ ਗੱਲੋਂ ਕੋਰਾ ਨਾ ਕੀਤੀ ਗਈ ਹੈ। ਇੱਕ ਮਿੰਟ ਇੱਕ ਮਿੰਟ ਵੀਡੀਓ ਹੋਲਡ ਰੱਖੋ ਦੱਸ। ਤੇ ਇਹ ਜਿਹੜੇ ਲੇਡੀਜ਼ ਆ ਇਹ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਵਾ ਕਿ ਮੈਂ ਇਹਨਾਂ ਦੇ ਪੈਸੇ ਲੈ ਲਏ। ਜੀ ਪੈਸੇ ਖਾਦੇ ਆ ਜੀ ਇਹ ਕਹਿੰਦੇ ਕਿ ਸਾਡੇ ਜਿਹੜਾ ਸਾਡੇ ਨੂੰ ਕਿਹਾ ਗਿਆ ਸੀ ਕਿ ਤੁਹਾਡੀ ਪੈਨਸ਼ਨ ਲਗਾਈ ਜਾਏਗੀ ਔਰ ਪੈਨਸ਼ਨ ਸਾਡੇ ਸਾਨੂੰ ਨਹੀਂ ਦਿੱਤੀ ਗਈ ਉਲਟਾ ਸਾਨੂੰ ਇਹ ਗੱਲ ਕਹੀ ਗਈ ਕਿ ਪਿੱਛੋਂ ਜਿਹੜੇ ਪੈਸੇ ਬੰਦ ਹੋ ਗਏ ਨੇ ਹੁਣ ਤੁਹਾਨੂੰ ਕੋਈ ਵੀ ਪੈਸਾ ਨਹੀਂ ਮਿਲੇਗਾ ਮੇਰੀ ਉਹ ਬੇਨਤੀ ਸੁਣਿਆ ਜੀ ਆਪਾਂ ਦਾ ਖੁਸ਼ੀਆਂ ਦੀ ਮਹਿਕ ਦੀ ਫਲਵਾੜੀ ਆ ਜਿਹੜਾ ਕਨਸੈਪਟ ਬਣਾਇਆ ਨਾ ਸਭ ਤੋਂ ਪਹਿਲੀ ਗੱਲ ਵੀ ਜੀ ਇਹ ਆ ਕਿ ਇਹ ਜਿਹੜੀ ਨਾ ਇੱਕ ਨਸ਼ਿਆਂ ਦੀ ਗੜ ਬਣੀ ਪੀਂਟਿੰਗ ਜੀ ਪੂਰੀ ਤਰ੍ਹਾਂ ਡੈਮੇਜ ਹੋਈ ਪਈ ਸੀ ਇਤੇ ਮੈਂ ਲਗਾਤਾਰ ਇੱਕ ਸਾਲ ਆਪ ਸਰ ਦੇ ਉੱਤੇ ਬਾਲ ਤੇ ਚੁੱਕ ਜੋ ਕੇ ਨੂੰ ਸਹੀ ਕੀਤਾ ਜੀ ਉਸ ਤੋਂ ਬਾਅਦ ਇਹ ਲੋਕ ਹੋਰ ਸੋਹਣੀ ਤਰਾਸ਼ਿਆ ਵਧੀਆ ਬਣਾਇਆ ਫਿਰ ਮੈਂ ਇਹ ਸੋਚਦਾ ਹਾਂ ਕਿ ਇਹ ਜਿਹੜਾ ਏਰੀਆ ਸੀ ਨਾ ਪੂਰਾ ਨਸ਼ੇ ਦਾ ਗੜ ਬਣਿਆ ਸੀ ਜੀ ਤਾਂ ਮੈਂ ਚਾਹੁੰਦਾ ਸੀ ਕਿ ਇਹ ਹੋਰ ਸੁੰਦਰ ਬਣੇ ਤਾਂ ਅਸੀਂ ਸੋਚਿਆ ਵੀ ਜਿਹੜੇ ਇਹ ਲੋਕ ਨੇ ਇੱਥੋਂ ਦੇ ਮੈਂਬਰ ਬਣਨ ਜੀ ਠੀਕ ਹੈ ਮੈਂਬਰ ਬਣਨ ਤੇ ਹੁਣ ਦੇਖੋ ਦੁਨੀਆ ਦੇ ਉੱਤੇ ਕੋਈ ਵੀ ਸੋਸਾਇਟੀ ਡੋਨੇਸ਼ਨ ਦੇ ਸਿਰ ਤੇ ਚੱਲਦੀ ਆ। ਬਿਲਕੁਲ ਜੀ। ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਮੈਨੂੰ 500 ਰੁਪਏ ਦਿਓ ਤਾਂ ਜੋ ਤੁਸੀਂ ਮੇਰੀ ਆਰਗੇਨਾਈਜੇਸ਼ਨ ਦੇ ਮੈਂਬਰ ਬਣੋਗੇ। ਤੇ ਫਿਰ ਆਪਾਂ ਕੀ ਕਰਾਂਗੇ ਜਦੋਂ ਇਹਨੂੰ ਹੋਰਿਓਲੀ ਵਧੀਆਂ ਸਟੈਂਡ ਕਰਾਂਗੇ ਤੇ ਮੈਂ ਇਸ ਖੁਸ਼ੀ 'ਚ ਕਿ ਤੁਸੀਂ ਮੇਰੇ ਮੈਂਬਰ ਹੋ ਮੈਂ ਤੁਹਾਨੂੰ ਆਪਣੇ ਕੋਲੋਂ ਜੇਬ ਖਰਚੇ ਦੇ ਰੂਪ 'ਚ ਹਰ ਮਹੀਨੇ 1000 ਰੁਪਏ ਤਿਆਰ ਕਰੂੰਗਾ। ਜੀ। ਠੀਕ ਹੈ ਜੀ। ਮੈਂ ਕਿਤੋਂ ਵੀ ਨਹੀਂ ਮੁੱਕ ਰਿਹਾ। ਇੰਨਾਂ ਨੂੰ ਪੁੱਛੋ ਕਿ ਜੋ ਰੂਲ ਐਂਡ ਰੈਗੂਲੇਸ਼ਨ ਦੇ ਅਕੋਰਡਿੰਗ ਗੱਲ ਕਰਦੇ ਆ ਜਦੋਂ ਦੋਬਾ ਬਦ ਦੋਵੇਂ ਧਿਰ ਹੁੰਦੇ ਜੀ ਜਦੋਂ ਕੋਈ ਗੱਲ ਸ਼ੁਰੂ ਹੁੰਦੀ ਹੈ ਨਾ ਉਹਦਾ ਮਤਲਬ ਕਿ ਕੋਈ ਵੀ ਨਿਯਮ ਬਣਦਾ ਵਾ ਉਹ ਨਿਯਮ ਨਿਭੋੜੇ ਵੀ ਪੈਂਦੇ ਆ ਜੀ ਜਿੰਨਾ ਜਿੰਨਾਂ ਨੇ ਨਿਯਮ ਨਿਭਾਏ ਆ ਉਹ ਜਿੰਨੀਆਂ ਲੇਡੀਜ਼ ਆ ਤੇ ਮੇਰੇ ਕੋਲ ਡਾਟਾ ਹੈ ਬੂਰਾ ਮੈਂ ਮਤਲਬ ਇਸ ਗੱਲ ਨੂੰ ਨਹੀਂ ਮੁੱਕਦਾ ਮੈਂ ਬਿਲਕੁਲ ਪ੍ਰੋਫੈਸ਼ਨਲ ਕੰਮ ਕਰਨ ਵਾਲਾ ਵਿਅਕਤੀ ਆ ਪੂਰਾ ਡਾਟਾ ਤੁਹਾਨੂੰ ਕੱਲ ਮੈਂ ਦਿਖਾਵਾਂਗਾ ਉਹ ਡਾਟਾ ਦੇ ਵਿੱਚ ਜਿੰਨਾਂ ਜਿੰਨਾਂ ਨੂੰ ਪੈਸੇ ਮਿਲੇ ਆ ਉਹਨਾਂ ਦਾ ਵੀ ਦਿਖਾਵਾਂਗਾ ਜਿਨ੍ਹਾਂ ਨੂੰ ਅਜੇ ਨਹੀਂ ਦਿੱਤੇ ਕਿ ਉਹਨਾਂ ਨੂੰ ਮੈਂ ਇਹ ਗੱਲ ਕਹੀ ਕਿ ਤੁਹਾਡੇ ਪੈਸੇ ਹੱਥ ਜੋੜ ਕੇ ਵਾਪਸ ਕਰ ਦੇਣੇ ਉਹਦਾ ਕਾਰਨ ਇਹ ਆ ਕਿ ਤੁਸੀਂ ਆਪਣੀ ਭੂਮਿਕਾ ਅਦਾ ਨਹੀਂ ਕਰਦੇ ਬਾਈ ਸਹੀ ਹੈ ਜੀ ਰਾਣਾ ਜੀ ਇੱਕ ਗੱਲ ਦਾ ਮੈਨੂੰ ਜਵਾਬ ਦਿਓ ਕਿ ਇਹ ਜਿਹੜੀ ਤੁਹਾਡੀ ਮਹਿਕ ਦੀ ਫੁਲਵਾੜੀ ਜਾਂ ਤੁਹਾਡੀ ਸੰਸਥਾ ਹੈ ਕੀ ਹੈ ਰਜਿਸਟਰਡ ਹੈ ਤੇ ਜਿਹੜਾ ਤੁਸੀਂ ਪੈਸੇ ਦੇਣ ਦੀ ਗੱਲ ਕਰਦੇ ਹੋ ਉਹ ਤੁਹਾਡਾ ਸੋਰਸ ਕੀ ਹੈ ਕਿੱਥੋਂ ਤੁਸੀਂ ਇਹਨਾਂ ਨੂੰ ਜਿਹੜੇ ਪੈਸੇ ਹਜ਼ਾਰ-ਹਜ਼ਾਰ ਰੁਪਏ ਜਿਹੜਾ ਲੋਕਾਂ ਨੂੰ ਦੇਵੋਗੇ ਬਿਲਕੁਲ ਜੀ ਦੇਖੋ ਜੀ ਰਜਿਸਟ੍ਰੇਸ਼ਨ ਕਰਉਣ ਵਾਸਤੇ ਇੱਕ ਚੀਜ਼ ਹੁੰਦੀ ਆ ਕਿ ਕੁਝ ਐਸੇ ਪਰਸਨ ਨਾਮ ਐਡ ਕੀਤੇ ਜਾਣ ਕਿ ਜਿਹੜੇ بڑے ਦਿਲੋਂ ਆਪਣੇ ਸਮਾਜ ਦੀ ਚੰਗੀ ਸੇਵਾ ਕਰ ਸਕਣ ਉਹਦੇ ਲਈ 1-2 ਮਹੀਨੇ ਪਹਿਲਾਂ ਆਪਣੇ ਹੀ ਜਿਹੜੇ ਜਿੰਨੇ ਸੱਜਣ ਆਲੇ ਵੀ ਆਪਣੇ ਨਾਲ ਜੁੜੇ ਵਰਕਰ ਆ ਇਹਨਾਂ ਨੂੰ ਪਹਿਲਾਂ ਵੇਖਣਾ ਪਊਗਾ ਕਿ ਇਹ ਉਹਸ ਕ੍ਰਾਈਟੇਰੀਆ ਨੂੰ ਨਿਭਾਉਂਦੇ ਆ ਕਿ ਇਹਨਾਂ ਨੂੰ ਕੱਲ ਰਜਿਸਟਰ ਕਰਾ ਦਿਆਂ ਤੇ ਕੱਲ ਇਕੱਲੀਆਂ ਕੁਰਸੀਆਂ ਤੇ ਨਾ ਕਬੋਲ ਗੇ ਮੈਂ ਸਵੇਰੇ ਸਲਕਟੇ ਉੱਠਦਾ ਮਾਜੀ ਮੈਂ ਸਵੇਰੇ ਆ ਕੇ ਇੱਥੇ 9 ਵਜੇ ਸਫਾਈ ਕਰਦਾ 1:30 ਵਜੇ ਤੱਕ 25 ਬੋਤਲਾਂ ਪਾਣੀ ਦੀਆਂ ਭਰਦਾ ਵਾਂ ਤਾਂ ਜੋ ਬੱਚਿਆਂ ਨੂੰ ਪਾਣੀ ਪੀਣਾ ਹੁੰਦਾ ਵਾ ਕੁਰਸੀਆਂ ਢੋਂਦਾ ਵਾ ਸਭ ਕੁਝ ਕਰਦਾ ਵਾ ਜਿਹੜੇ ਪਰਸਨ ਆ ਕੇ ਕਹਿਣਗੇ ਕਿ ਮੈਂ ਕੁਰਸੀ ਤੇ ਬਹਿ ਕੇ ਇੱਕ ਬਾਤ ਕਰਕੇ ਫੈਕਟਨਾ ਵਾ ਤੇ ਉਸ ਤੋਂ ਬਾਅਦ ਮੈਂ ਹੁਣ ਗਮਨ ਚੇ ਲੋੜੇ ਆ ਐਸੋ ਜਿਹੇ ਬੰਦਿਆਂ ਨੂੰ ਇੰਪਲੋਏ ਨਹੀਂ ਬਣਾਉਣਾ ਚਾਹੁੰਦਾ ਐ ਇਹ ਜਿਹੜੇ ਬੰਦਿਆਂ ਨੂੰ ਸੇਵਾਦਾਰ ਨਹੀਂ ਬਣਾਉਣਾ ਚਾਹੁੰਦਾ ਮੈਂ ਤੇ ਇਸ ਕਰਕੇ ਮੈਂ ਅਜੇ ਤੱਕ ਰਜਿਸਟਰ ਨਹੀਂ ਕਰਾਉਂਦਾ ਮੈਂ ਸਿਰਫ 5-10 ਮੈਂਬਰ ਕੁਝ ਚੰਗੇ ਚੁਣ ਕੇ ਜੋ ਸਮਾਜ ਲਈ ਵਧੀਆ ਕਰ ਸਕਣ ਉਹਨਾਂ ਨੂੰ ਹੀ ਚੁਣਨਾ ਵਾ ਪਰ ਪਹਿਲੀ ਗੱਲ ਦੇਖੋ ਇੱਕ ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਐਸਾ ਦਾ ਕੁਝ ਨਹੀਂ ਕਿਹਾ ਗਿਆ ਕਿ ਡੋਨੇਸ਼ਨ ਦੇਣੀ ਹੈ ਸਾਨੂੰ ਤਾਂ ਇਹ ਗੱਲ ਕਹੀ ਗਈ ਸੀ ਕਿ ਤੁਸੀਂ ਦੋ ਦੋ ਮੈਂਬਰ ਹੋ ਲੈ ਕੇ ਆਓ ਤਾਂ ਫਿਰ ਤੋਂ ਜਿਹੜੀ ਹੈ ਪੈਨਸ਼ਨ ਸਟਾਰਟ ਹੋਏਗੀ ਮੈਂ ਦੱਸਦਾ ਮੈਂ ਦੱਸਣਾ ਜੀ ਇਹ ਇਹੀ ਤਲਾਣਾ ਚਲੋ ਇਹੀ ਤੁਸੀਂ ਗੱਲ ਕਹਿੰਦੇ ਮੈਂ ਇਹ ਗੱਲ ਕਹੀ ਕਿ ਖੁਸ਼ੀਆਂ ਦੀ ਬੈਂਕ ਦੀ ਫਲਵਾੜੀ ਨੂੰ ਅਸੀਂ ਘਰ-ਘਰ ਤੱਕ ਪਹੁੰਚਾਉਣਾ ਵਾ ਤੁਹਾਨੂੰ ਅਗਰ ਤੁਸੀਂ ਸੁਸਾਇਟੀ ਦੇ ਮੈਂਬਰ ਬਣੇ ਤਾਂ ਸਾਨੂੰ ਦੋ ਮੈਂਬਰ ਤੁਸੀਂ ਹੋਰ ਬਣਾ ਕੇ ਦਿਓਗੇ ਜੀ ਇਹਨਾਂ ਨੇ ਬਣਾ ਕੇ ਦਿੱਤੇ ਅਸੀਂ ਉਹਨਾਂ ਨੂੰ 1000 ਰੁਪਏ ਦਿੱਤਾ ਵੀ ਜਿਨ੍ਹਾਂ ਨੂੰ ਨਹੀਂ ਦਿੱਤੇ ਉਹਨਾਂ ਨੂੰ ਫਿਰ ਮੈਂ ਕਿੱਦਾਂ ਦਿੰਦਾ ਜੀ ਉਹ ਤਾਂ ਰਮੀਕ ਤੌਰ ਤੇ ਕੀ ਆਪ ਤੁਹਾਡੇ ਕੋਲ ਅਧਿਕਾਰ ਹੈ ਕਿ ਬਿਨਾ ਸਰਕਾਰ ਦੇ ਘਰ ਰਜਿਸਟਰਡ ਹੋਏ ਤੁਸੀਂ ਭੋਲੇ ਭਾਲੇ ਲੋਕਾਂ ਨੂੰ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਦੇ ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਇੱਥੇ ਔਰਤਾਂ ਨੇ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦਿਆਂ ਨੇ ਉਹ ਤਾਂ ਉਹ ਤਾਂ ਡੋਨੇਸ਼ਨ ਉਹਨਾਂ ਨੂੰ ਲੋੜ ਹੈ ਬਲਕਿ ਉਹ ਕਿਸੇ ਨੂੰ ਡੋਨੇਸ਼ਨ ਦੇ ਦੇ ਨਹੀਂ ਉਹ ਦੂਸਰੀ ਗੱਲ ਹੈ ਰਾਣਾ ਜੀ ਇੱਕ ਬੇਨਤੀ ਬੇਨਤੀ ਸੁਣੋ ਰਾਣਾ ਜੀ ਦੂਸਰੀ ਗੱਲ ਹੈ ਕੀ ਤੁਸੀਂ ਇਹ ਪੈਨਸ਼ਨ ਦੇਣ ਦੀ ਜਾਂ ਦੋ ਮੈਂਬਰ ਲਾਉਣ ਦੀ ਗੱਲ ਕਰ ਰਹੇ ਹੋ ਇਹ ਜਿਹੜੀ ਹੈ ਇਹ ਜਿਹੜਾ ਮਾਮਲਾ ਆਉਂਦਾ ਹੈ ਇਹ ਦੀ ਚੇਨ ਸਿਸਟਮ ਦੇ ਚਿੱਟ ਫੰਡ ਕੰਪਨੀਆਂ ਕਰਦੀਆਂ ਹੈ ਕੀ ਤੁਸੀਂ ਕੋਈ ਚਿੱਟ ਫੰਡ ਕੰਪਨੀ ਬਣਾਈ ਹੈ ਜਾਂ ਤੁਸੀਂ ਕੋਈ ਚੇਨ ਮਨੀ ਚੇਨ ਬਲੋਕਿੰਗ ਕੰਪਨੀ ਦਾ ਸਿਸਟਮ ਬਣਾਇਆ ਹੈ ਜਿਹਦੇ ਨਾਲ ਤੁਸੀਂ ਲੋਕਾਂ ਨੂੰ ਪੈਸੇ ਦੇਣੇ ਸੀ ਭਾਜੀ ਨਹੀਂ ਗੱਲ ਸੁਣੋ ਨੈਟਵਰਕਿੰਗ ਜਰੂਰੀ ਨਹੀਂ ਹੈ ਕਿ ਉਹ ਹੀ ਕੰਪਨੀਆਂ ਕਰਦੀਆਂ ਉਹ ਪ੍ਰੋਜੈਕਟ ਵੇਚਦੀਆਂ ਹੋਣਗੀਆਂ ਭਾਜੀ ਉਹ ਫਿਰ ਆਪਣਾ ਕੋਈ ਕੋਈ ਚੀਜ਼ ਬਣਾਉਂਦੀਆਂ ਹੋਣਗੀਆਂ ਉਹ ਦੋ ਵੇਚ ਲਿਆ ਹੋਣ ਗਿਆ ਅਸੀਂ ਇਦਾਂ ਦਾ ਕੁਛ ਨਹੀਂ ਕਰ ਰਹੇ ਮੈਂ ਇੱਕੋ ਹੀ ਕਨਸੈਪਟ ਵਾਪਸ ਮੋਡਨ ਦਾ ਸਾਧਨ ਕੀ ਹੈ ਸਾਨੂੰ ਇਹ ਦੱਸੋ ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਪੈਸੇ ਕੀ ਲੋਕਾਂ ਕੋਲੋਂ ਇਕੱਠੇ ਕਰਕੇ ਲੋਕਾਂ ਨੂੰ ਲੋਕਾਂ ਦੇ ਪੈਸੇ ਦੇਵੋਗੇ ਨਹੀਂ ਇਦਾਂ ਦਾ ਕੋਈ ਸਿਸਟਮ ਨਹੀਂ ਹੈ ਜੀ ਹਰ ਇੱਕ ਚੀਜ਼ ਦਾ ਇੱਕ ਕਰਾਈਟੇਰੀਆ ਬਣਿਆ ਹੁੰਦਾ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਜੇ 6 ਮਹੀਨੇ ਲਾ ਕੇ 7 ਮਹੀਨੇ ਲਾ ਕੇ ਇੱਕ ਪਲਾਨ ਕ੍ਰੀਏਟ ਕੀਤਾ ਹੈ ਉਹਨੂੰ ਮੈਂ 2 ਮਿੰਟ ਚ ਡਿਫਾਈਨ ਨਹੀਂ ਕਰ ਸਕਦਾ